ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਦਾ। ਜੈਸੇ ਸਿੰਬਲ ਦੇਖ ਸੂਆ ਬਿਗਸਾਨਾ।
ਜੈਸੇ ਸਿੰਬਲ ਦੇਖ ਸੂਆ ਬਿਗਸਾਨਾ।
ਅੰਤ ਕੀ ਬਾਰ ਮੂਆ ਲਪਟਾਨਾ। ਪਾਪੀ ਕਾ ਘਰ ਅਗਨੇ ਮਾਹਿ, ਜਲਤ ਰਹੈ ਮਿਟਵੈ ਕਬ ਨਾਹਿ। ਰਹਾਉ। ਹਰ ਕੀ ਭਗਤ ਨਾ ਦੇਖੈ ਜਾਏ, ਮਾਰਗ ਛੋੜ ਅਮਾਰਗ ਪਾਏ। ਮੂਲਹੁ ਭੂਲਾ ਆਵੈ ਜਾਏ, ਅੰਮ੍ਰਿਤ ਡਾਰ ਲਾਦ ਵੇਖ ਖਾਏ।
ਲਾਦ ਬਿਖ ਖਾਏ।
ਜੋ ਵੇਸਵਾ ਕੇ ਪਰੈ ਅਖਾਰਾ।
ਹਾਂ, ਇਹ ਬੇਸਵਾ ਉਚਾਰਨ ਕਰਨਾ ਹੈ, ਜੋ ਬੇਸਵਾ ਕੇ ਪਰੈ ਅਖਾਰਾ।
ਕਾਪਰ ਪਹਿਰ ਕਰਹਿ ਸਿੰਗਾਰਾ। ਪੂਰੇ ਤਾਲ ਨਿਹਾਲੇ ਸਾਸ, ਵਾ ਕੇ ਗਲੇ ਜਮ ਕਾ ਹੈ ਫਾਸ। ਜਾ ਕੇ ਮਸਤਕ ਲਿਖਿਓ ਕਰਮਾ, ਸੋ ਭਜ ਪਰ ਹੈ ਗੁਰ ਕੀ ਸਰਣਾ।
ਸੋ ਭੱਜ ਪਰ ਹੈ, ਸੋ ਭੱਜ ਪਰ ਹੈ, ਇੱਥੇ ਵਿਸਰਾਮ। ਗੁਰ ਕੀ ਸਰਨਾ, ਭੱਜ ਕਸ ਕੇ ਬੋਲਣਾ।
ਕਹਿਤ ਨਾਮਦੇਵ ਇਹੋ ਵਿਚਾਰ, ਇਨ ਬਿਧ ਸੰਤੁ ਉਤਰਹੁ ਪਾਰ।
ਸੰਡਾ ਮਰਕਾ ਜਾਏ ਪੁਕਾਰੇ, ਪੜਾ ਨਹੀਂ ਹਮ ਹੀ ਪਾਚ ਹਾਰੇ।
ਹਾਂਜੀ, ਪੜ੍ਹੈ ਨਹੀਂ, ਇੱਥੇ ਵਿਸਰਾਮ। ਹਮ ਹੀ ਪਾਚ ਹਾਰੇ, ਪਾਚ ਪੋਲਾ।
RAM ਕਹੈ ਕਰ ਤਾਲ ਬਜਾਵੈ, ਚਟਿਆ ਸਭੈ ਬਿਗਾਰੇ।
ਹਾਂ, ਇਹ RAM ਕਹੈ, ਇੱਥੇ ਠਮਕ ਲਾ ਦੇਣੀ ਹੈ। ਕਰ ਤਾਲ ਬਜਾਵੈ, ਇੱਥੇ ਵਿਸਰਾਮ ਹੈ। ਚਟਿਆ ਸਭੈ ਬਿਗਾਰੇ।
RAM ਨਾਮਾ ਜਪਬੋ ਕਰੈ।
RAM ਨਾਮਾ, ਇੱਥੇ ਵਿਸਰਾਮ ਹੈ। ਜਪਬੋ ਕਰੈ।
ਹਿਰਦੈ ਹਰ ਜੀ ਕੋ ਸਿਮਰਨ ਧਰੈ।
ਹਿਰਦੈ ਪਦ ਤੇ ਵਿਸਰਾਮ ਲਾਉਣਾ ਹੈ। ਹਿਰਦੈ ਹਰ ਜੀ ਕੋ ਸਿਮਰਨ ਧਰੈ।
ਹਿਰਦੈ ਹਰ ਜੀ ਕੋ ਸਿਮਰਨ ਧਰੈ। ਰਹਾਉ। ਬਸੁਦਾ ਬਸ ਕੀਨੀ ਸਭ ਰਾਜੇ।
ਹਾਂ, ਬਸੁਦਾ ਬਸ ਕੀਨੀ ਸਭ ਰਾਜੇ।
ਬਿਨਤੀ ਕਰੈ ਪਟ ਰਾਨੀ, ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ।
ਹਾਂ, ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ।
ਤਿਨ ਤਉ ਔਰਾ ਠਾਨੀ, ਦੁਸ਼ਟ ਸਭਾ ਮਿਲ ਮੰਤਰ ਉਪਾਇਆ। ਕਰ ਸਹਿ ਔਧ ਕਨੇਰੀ।
ਦੁਸ਼ਟ ਸਭਾ ਮੇਲ ਮੰਤਰ ਉਪਾਇਆ, ਇੱਥੇ ਵਿਸਰਾਮ। ਕਰ ਸਹਿ ਔਧ ਕਨੇਰੀ।
ਗਿਰ ਤਰ ਜਲ ਜਵਾਲਾ ਭੈ ਰਾਖਿਓ, ਰਾਜਾ RAM ਮਾਇਆ ਫੇਰੀ।
ਗੇਰ ਤਰ ਜਲ ਜਵਾਲਾ ਭੈ ਰਾਖਿਓ, ਰਾਜਾ RAM ਮਾਇਆ ਫੇਰੀ।
ਗਿਰ ਤਰ ਜਲ ਜੁਆਲਾ ਭੈ ਰਾਖਿਓ। ਰਾਜਾ RAM ਮਾਇਆ ਫੇਰੀ, ਕਾੜ ਖੜਗ ਕਾਲ ਭੈ ਕੂਪਿਓ। ਮੋਹਿ ਬਤਾਓ ਜੋ ਤੋਹਿ ਰਾਖੈ। ਪੀਤ ਪੀਤਾੰਬਰ ਤ੍ਰਿਭਵਨ ਧਨੀ, ਥੰਬ ਮਾਹਿ ਹਰ ਭਾਖੈ।
ਥੰਬ ਮਾਹਿ ਹਰ ਭਾਖੈ।
ਹਰਨਾਖਸ ਜਿਨ ਨਖਹਿ ਬਿਦਾਰਿਓ, ਸੋਰ ਨਾਰ ਕੀਏ ਸਨਾਥਾ। ਕਹਿ ਨਾਮ ਦੇਉ ਹਮ ਨਰ ਹਰ ਧਿਆਵਹਿ, ਕਹਿ ਨਾਮ ਦੇਉ ਹਮ ਨਰ ਹਰ ਧਿਆਵਹਿ, RAM ਅਭੈ ਪਦ ਦਾਤਾ।
ਇਹ ਧਿਆਵਹਿ ਹੀ ਬੋਲਣਾ, ਔਂਕੜ ਨਹੀਂ ਕਿਤੇ ਲਾ ਜਾਣਾ, ਧਿਆਵਹੁ ਨਹੀਂ ਕਹਿਣਾ ਕਿਉਂਕਿ ਔਂਕੜ ਹੈ ਨਹੀਂ ਹੈ।
ਸੁਲਤਾਨ ਪੁੱਛੈ ਸੁਨ ਬੇਨਾਮਾ।
ਹਾਂ, ਸੁਲਤਾਨ ਪੁੱਛੈ ਸੁਨ ਬੇਨਾਮਾ।
ਦੇਖੋ RAM ਤੁਮਾਰੇ ਕਾਮਾ।
ਦੇਖੋ ਪਦ ਤੇ ਵਿਸਰਾਮ ਲਾਉਣਾ ਹੈ।
ਨਾਮਾ ਸੁਲਤਾਨੇ ਬਾਦਿਲਾ।
ਨਾਮਾ ਪਦ ਤੇ ਵਿਸਰਾਮ ਹੈ।
ਦੇਖੋ ਤੇਰਾ ਹਰ ਬੀਠਲਾ।
ਇਹ ਵੀ ਦੇਖੋ ਤੇ ਵਿਸਰਾਮ ਹੈ।
ਰਹਾਉ। ਮਿਸ ਮਿਲ ਗਊ।
ਬਿਸਮਿਲ ਗਊ।
ਬਿਸਮਿਲ ਗਊ ਦੇਹੁ ਜੀਵਾਇ। ਨਾਤਰ।
ਨਾ ਧਰ, ਇਹ ਵੱਖਰਾ ਪਾਠ ਕਰਨਾ ਹੈ। ਨਾ ਧਰ ਲਿਖਿਆ ਇਕੱਠਾ ਹੈ। ਨਾ ਧਰ ਗਰਦਨ ਮਾਰੋ ਠਾਏ।
ਨਾ ਤਰ ਗਰਦਨ ਮਾਰੋ ਠਾਇ। ਬਾਦਸ਼ਾਹ ਐਸੀ ਕਿਉ ਹੋਇ। ਬਿਸਮਿਲ ਕੀਆ ਨਾ ਜੀਵੈ ਕੋਇ। ਮੇਰਾ ਕੀਆ ਕਛੂ ਨਾ ਹੋਇ। ਕਰ ਹੈ RAM ਹੋਏ ਹੈ ਸੋਇ। ਬਾਦਸ਼ਾਹ ਚੜਿਓ ਅਹੰਕਾਰ। ਗਜ ਹਸਤੀ ਦੀਨੋ ਚਮਕਾਰ। ਰੁਦਨ ਕਰੈ ਨਾਮੇ ਕੀ ਮਾਇ। ਛੋੜ RAM ਕੀ ਨਾ ਭਜਹਿ ਖੁਦਾਇ।
ਛੋੜ RAM ਕੀ ਨਾ ਭਜੈ ਖੁਦਾਏ।
ਛੋੜ RAM ਕੀ ਨਾ ਭਜਹਿ ਖੁਦਾਇ। ਨਾ ਹਉ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਇ। ਪਿੰਡ ਪੜੈ ਤਉ ਹਰ ਗੁਣ ਗਾਇ।
ਪੜੈ ਪੋਲਾ ਹੀ ਬੋਲਣਾ।
ਕਰੈ ਗਜਿੰਦ ਸੁੰਡ ਕੀ ਚੋਟ। ਨਾਮਾ ਉਭਰੈ ਹਰ ਕੀ ਓਟ। ਕਾਜੀ ਮੁੱਲਾ ਕਰਹਿ ਸਲਾਮ। ਇਨ ਹਿੰਦੂ ਮੇਰਾ ਮਲਿਆ ਮਾਨ।
ਇਨ ਹਿੰਦੂ ਮੇਰਾ ਮਲਿਆ ਮਾਨ।
ਬਾਦਸ਼ਾਹ
ਇਹ ਬਾਦਸ਼ਾਹ ਪਾਠ ਹੈ, ਮੇਰੇ ਬਦਸ਼ਾਹ ਛਪਿਆ ਹੋਇਆ ਸੀ, ਕੰਨਾ ਨਹੀਂ ਹੈ ਅਮ ਪੋਥੀ ਦੇ ਉੱਤੇ। ਬਾਦਸ਼ਾਹ ਪਾਠ ਸੁੱਧ ਹੈ, ਬੱਬੇ ਕੰਨਾ, ਦੱਦੇ ਸਿਆਰੀ, ਸੱਸੇ ਕੰਨਾ ਹਾ ਹਾ।
ਬਾਦਸ਼ਾਹ ਬੇਨਤੀ ਸੁਨੇਹ, ਨਾਮੇ ਸਰ ਭਰ ਸੋਨਾ ਲੇਹ।
ਨਾਮੇ ਸਰ ਭਰ ਸੋਨਾ ਲੇਹੁ।
ਨਾਮੇ ਸਰ ਭਰ ਸੋਨਾ ਲੇਹ, ਮਾਲ ਲੇਹ ਤਉ ਦੋਜਕ ਪਰਉ। ਦੀਨ ਛੋੜ ਦੁਨੀਆ ਕਉ ਭਰਉ, ਪਾਵਹੁ ਬੇੜੀ ਹੱਥ ਤਾਲ। ਨਾਮਾ ਗਾਵੈ ਗੁਣ ਗੋਪਾਲ। ਗੰਗ ਜਮਨ ਜੋ ਉਲਟੀ ਬਹੈ, ਤਉ ਨਾਮਾ ਹਰ ਕਰਤਾ ਰਹੈ। ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨ ਆਇਓ ਤ੍ਰਿਭਵਨ ਧਣੀ। ਪਾਖੰਡਤਨ ਬਾਜ ਬਜਾਏ ਲਾ।
ਨਹੀਂ, ਖੰਡਤਨ ਨਹੀਂ ਹੈ, ਪਾਖੰ ਪਾਖੰਤਨ ਪਾਖੰਤਨ ਹਾਂ, ਪਾਖੰਤਨ ਬਾਜ ਬਜਾਇਲਾ।
ਆਖਨ ਆਖਨ ਤਨ
ਪਾਖੰਤਨ ਬਾਜ ਬਜਾਏ ਲਾ, ਗਰੁੜ ਚੜੇ ਗੋਬਿੰਦ ਆਏ ਲਾ। ਆਪਣੇ ਭਗਤ ਪਰ ਕੀ
ਪਾਰ ਤੇ ਲਾ ਦੋ ਵਿਸਰਾਮ। ਆਪਣੇ ਭਗਤ ਪਰ ਕੀ ਪ੍ਰਤਪਾਲ।
ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੁੜ ਚੜੇ ਆਏ ਗੋਪਾਲ। ਕਹਿ ਤਾ ਧਰਨ ਇਕੋਡੀ ਕਰੋ।
ਹਾਂ, ਕਹਿ ਹੈ ਤਾ ਇੱਥੇ ਵਿਸਰਾਮ ਲਾਉਣਾ। ਧਾਰਨ ਇਕੋਡੀ ਕਰੋ।
ਕਹਿ ਤਾ ਲੈ ਕਰ ਉਪਰ ਧਰੋ।
ਹਾਂ, ਕਹਿ ਹੈ ਤਾ ਇੱਥੇ ਵਿਸਰਾਮ, ਲੈ ਕਰ ਉੱਪਰ ਧਰੋ। ਹਾਂ, ਲੈ ਕਰ ਉੱਪਰ ਧਰੋ।
ਕਹਿ ਤਾ ਮੁਈ ਗਊ ਦੇਵ ਜੀ ਆਏ, ਸਭ ਕੋਈ ਦੇਖੈ ਪਤਿਆਏ। ਨਾਮਾ ਪ੍ਰਣਵੈ ਸੇਲ ਮਸੇਲ, ਗਊ ਦੁਹਾਈ ਬਛਰਾ ਮੇਲ। ਦੁੱਧਹ ਦੁਹ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ।
ਹਾਂ, ਦੁੱਧ ਹੈ ਦੋਹੇ, ਇਹ ਦੁਹ ਨਹੀਂ ਕਹਿਣਾ, ਦੁੱਧ ਹੈ ਦੋਹੇ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ।
ਵਿਸਰਾਮ ਲੈ ਤੇ।
ਹਾਂਜੀ।
ਲੈ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮਹਿ ਜਾਏ, ਔ ਘਟ ਕੀ ਘਟ ਲਾਗੀ ਆਏ। ਕਾਜੀ ਮੁੱਲਾ ਬਿਨਤੀ ਫਰਮਾਏ। ਬਖਸ਼ੀ ਹਿੰਦੂ
ਬਖਸ਼ੀ ਹਿੰਦੂ।
ਬਖਸ਼ੀ ਹਿੰਦੂ ਮੈਂ ਤੇਰੀ ਗਾਇ। ਨਾਮਾ ਕਹੈ ਸੁਨੋ ਬਾਦਸ਼ਾਹ, ਇਹੋ ਕਿਸ ਪਤੀਆ ਮੁਝੈ ਦਿਖਾਏ। ਇਸ ਪਤੀਆ ਕਾ ਇਹ ਪਰਵਾਨ, ਸਾਚ ਸੀਲ ਚੱਲਹੁ ਸੁਲਤਾਨ। ਨਾਮਦੇਵ ਸਭ ਰਹਿਆ ਸਮਾਇ, ਮਿਲ ਹਿੰਦੂ ਸਭ ਨਾਮੇ ਪਹਿ ਜਾਹਿ।
ਹਾਂ, ਸਭ ਪਦ ਤੇ ਵਿਸਰਾਮ ਹੈ।
ਜੋ ਅਬ ਕੀ ਬਾਰ ਨਾ ਜੀਵੈ ਗਾਇ, ਤਾ ਨਾਮ ਦੇਵ ਕਾ
ਤਾ ਨਾਮ ਦੇਵ ਕਾ।
ਤਾ ਨਾਮ ਦੇਵ ਕਾ ਪਤੀਆ ਜਾਇ। ਨਾਮੇ ਕੀ ਕੀਰਤ ਰਹੀ ਸੰਸਾਰ, ਭਗਤ ਜਨਾ ਲੈ
ਭਗਤ ਜਨਾ।
ਭਗਤ ਜਨਾ ਲੈ ਉਧਰਿਆ ਪਾਰ। ਸਗਲ ਕਲੇਸ਼ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ।
ਘਰ ਦੂਜਾ ਜੋ ਗੁਰਦੇਵ ਤਾ ਮਿਲੈ ਮੁਰਾਰ, ਜੋ ਗੁਰਦੇਵ ਤਾ ਉਤਰੈ ਪਾਰ, ਜੋ ਗੁਰਦੇਵ ਤਾ ਬੈਕੁੰਠ ਤਰੈ, ਜੋ ਗੁਰਦੇਵ ਤਾ ਜੀਵਤ ਮਰੈ। ਸਤ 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 ਸਤਿਗੁਰ ਦੇਵ। ਇਹ ਵਿਸਰਾਮ ਪਾਠ ਯਾਦ ਰੱਖਣਾ ਹੈ। ਸਤ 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 ਇੱਥੇ ਵਿਸਰਾਮ ਹੈ। ਸਤ ਇੱਥੇ ਯਮਕ ਲਾ ਦੇਣੀ ਹੈ। ਸਤਿਗੁਰ ਇਕੱਠਾ ਪਾਠ ਕਰਨਾ ਹੈ। ਸਤਿਗੁਰ ਦੇਵ। ਝੂਠ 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 ਆਨ ਸਭ ਸੇਵ। ਇਹ ਵੀ ਵਿਸਰਾਮ। ਝੂਠ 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 ਇੱਥੇ ਵਿਸਰਾਮ ਹੈ। ਝੂਠ ਇੱਥੇ ਯਮਕ ਲਾ ਦੇਣੀ ਹੈ। ਆਨ ਸਭ ਸੇਵ। ਰਹਾਉ। ਜੋ ਗੁਰਦੇਵ ਤਾ ਨਾਮ ਦ੍ਰਿੜਾਵੈ, ਜੋ ਗੁਰਦੇਵ ਨ ਦਹਿ ਦਿਸ ਧਾਵੈ, ਜੋ ਗੁਰਦੇਵ ਪੰਚ ਤੇ ਦੂਰ, ਜੋ ਗੁਰਦੇਵ ਨ ਮਰਬੋ ਝੂਰ, ਜੋ ਗੁਰਦੇਵ ਤਾ ਅੰਮ੍ਰਿਤ ਬਾਨੀ, ਜੋ ਗੁਰਦੇਵ ਤਾ ਅਕਥ ਕਹਾਣੀ, ਜੋ ਗੁਰਦੇਵ ਤਾ ਅੰਮ੍ਰਿਤ ਦੇਹ, ਜੋ ਗੁਰਦੇਵ ਨਾਮ ਜਪ ਲੇਹ, ਜੋ ਗੁਰਦੇਵ ਭਵਨ ਤ੍ਰੈ ਸੂਝੈ, ਜੋ ਗੁਰਦੇਵ ਊਚ ਪਦ ਬੂਝੈ, ਜੋ ਗੁਰਦੇਵ ਤਾ ਸੀਸ ਆਕਾਸ, ਜੋ ਗੁਰਦੇਵ ਸਦਾ ਸਾਬਾਸ, ਜੋ ਗੁਰਦੇਵ ਸਦਾ ਬੈਰਾਗੀ, ਜੋ ਗੁਰਦੇਵ ਪਰ ਨਿੰਦਾ ਤਿਆਗੀ, ਜੋ ਗੁਰਦੇਵ ਬੁਰਾ ਭਲਾ ਏਕ, ਜੋ ਗੁਰਦੇਵ ਲਿਲਾਟਹਿ ਲੇਖ, ਜੋ ਗੁਰਦੇਵ ਕੰਧ ਨਹੀਂ ਹਿਰੈ, ਜੋ ਗੁਰਦੇਵ ਦੇਹੁਰਾ ਫਿਰੈ, ਜੋ ਗੁਰਦੇਵ ਤਾ ਛਾਪਰ ਛਾਈ, ਜੋ ਗੁਰਦੇਵ ਸਿਹਜ ਨਿਕਸਾਈ। ਇਹ ਸਹਿਜ ਨਹੀਂ ਬੋਲਣਾ, ਸਿਹਜ, ਸੱਸੇ ਸਿਹਾਰੀ ਲੱਗੀ ਹੋਈ ਹੈ। ਜੋ ਗੁਰਦੇਵ ਸਿਹਜ ਨਿਕਸਾਈ, ਜੋ ਗੁਰਦੇਵ ਤਾ ਅੱਠ ਸੱਠ ਨਾਇਆ, ਜੋ ਗੁਰਦੇਵ ਤਨ ਚੱਕਰ ਲਗਾਇਆ, ਜੋ ਗੁਰਦੇਵ ਤਾ ਦਵਾਦਸ ਸੇਵਾ, ਜੋ ਗੁਰਦੇਵ ਸਭੈ ਬਿਖ ਮੇਵਾ, ਜੋ ਗੁਰਦੇਵ ਤਾ ਸੰਸਾ ਟੂਟੈ, ਜੋ ਗੁਰਦੇਵ ਤਾ ਜਾਮ ਤੇ ਛੂਟੈ, ਜੋ ਗੁਰਦੇਵ ਜੋ ਗੁਰਦੇਵ ਤਾ ਭੌਜਲ ਤਰੈ, ਜੋ ਗੁਰਦੇਵ ਤਾ ਜਨਮ ਨਾ ਮਰੈ, ਜੋ ਗੁਰਦੇਵ ਅੱਠ ਦਸ ਅੱਠ ਦਸ ਵਿਵਹਾਰ, ਜੋ ਗੁਰਦੇਵ ਅਠਾਰਹ ਭਾਰ। ਬਿਨ ਗੁਰਦੇਵ ਅਵਰ ਨਹੀਂ ਜਾਈ, ਨਾਮਦੇਵ ਗੁਰ ਕੀ ਸਰਣਾਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।